ਪੰਜਾਬ ਉਹ ਹੈ ਜਿਹੜਾ ਕੁੱਲ ਦੁਨੀਆ ਦੇ ਵਿੱਚ ਪੰਜਾਬੀ ਜਾਣੇ ਜਾਂਦੇ ਨੇ। ਇਹ ਦਸਤਾਰ ਦੀ ਪਹਿਚਾਣ ਪੂਰੀ ਦੁਨੀਆ 'ਚ ਇੱਕੋ ਜਗ੍ਹਾ ਦਸ਼ਮੇਸ਼ ਪਿਤਾ ਨੇ ਦਿੱਤੀ ਆ ਕਿ ਅਗਲਾ ਕਹਿੰਦਾ ਉਹ ਆਉਂਦਾ ਗੁਰੂ ਦਾ ਸਿੰਘ। ਕਿਉਂ ਇੱਥੇ ਆਏ, ਕਿਉਂ ਦਸਤਾਰ ਬੰਨੀ, ਕੀ ਅਹਿਮੀਅਤ ਆ? ਜੇ ਦੱਸਾਂਗੇ ਤਾਂ ਹੀ ਲੀਹ ਤੇ ਤੋਰਾਂਗੇ ਤਾਂ ਹੀ ਹੈ ਨਾ, ਜੇ ਬੂਟਾ ਲਾਵਾਂਗੇ ਤਾਂ ਦਰਖਤ ਤਾਂ ਹੀ ਬਣੇ।
ਆਮ ਤੌਰ ਦੇ ਉੱਤੇ ਕੁੜੀਆਂ ਨੂੰ ਲੈ ਕੇ ਹੁਣ ਪਿੱਛੇ ਜੇ ਧਾਰਨਾ ਇਹ ਛਿੜ ਪਈ ਕਿ ਕੁੜੀਆਂ ਤਾਂ ਕੱਲੀਆਂ ਇੰਸਟਾਗ੍ਰਾਮ ਦੇ ਉੱਤੇ, ਸੋਸ਼ਲ ਮੀਡੀਆ ਤੇ ਰੀਲਾਂ ਬਣਾਉਣ ਜੋਗੀਆਂ ਰਹਿ ਗਈਆਂ, ਸਿਰਾਂ ਤੋਂ ਚੁੰਨੀਆਂ ਲਹਿ ਗਈਆਂ, ਚੁੰਨੀਆਂ ਗਾਇਬ ਹੋ ਗਈਆਂ। ਬੜੇ ਸਵਾਲ ਉਹਨਾਂ ਤੇ ਖੜੇ ਹੋ ਰਹੇ।
ਵੱਡੀ ਗੱਲ ਆ ਕਿ ਸਾਡੀਆਂ ਭੈਣਾਂ ਹੁਣ ਰੀਲਾਂ ਬਣਾ ਕੇ ਨੱਚਣ ਇੰਸਟਾ ਤੇ, ਹਨਾ, ਮਤਲਬ ਇਹ ਤੋਂ ਡੁੱਬ ਕੇ ਮਰਨ ਵਾਲੇ ਕੰਮ ਹੋਇਆ ਵਾ। ਪਰ ਉਹ ਵੀ ਹੈਗੀਆਂ ਆ ਆ ਰੀਲਾਂ ਵਾਲੀਆਂ। ਮੈਂ ਮੇਰੀਆਂ ਸਾਡੀਆਂ ਬੱਚੀਆਂ ਭੈਣਾਂ ਨੂੰ ਪਿਆਰ ਨਾਲ ਹੀ ਸਮਝਾਉਣਾ ਕਿ ਇਹਨਾਂ ਵੱਲ ਵੀ ਦੇਖੋ, ਆ ਆ ਬੱਚੀਆਂ ਵੱਲ, ਇਹਨਾਂ ਵੱਲ ਵੀ ਦੇਖ ਲਓ। ਇਹ ਇਹ ਵੀ ਇਹ ਵੀ ਉਸ ਮਿੱਟੀ 'ਚੋਂ ਹੀ ਜੰਮੀਆਂ ਹੋਈਆਂ ਨੇ ਜਿਹੜੀਆਂ ਇੱਥੇ ਕੇਸਕੀਆਂ, ਦਸਤਾਰੀਆਂ, ਦਮਾਲੇ ਸਜਾ ਰਹੀਆਂ ਨੇ। ਇੱਥੇ ਦੇਖਿਆ ਕਰੋ, ਇਤਿਹਾਸ ਪੜ੍ਹੋ, ਇਹ ਸ਼ਹਾਦਤ ਦਾ ਇਤਿਹਾਸ ਪੜ੍ਹੋ, ਸੁਣੋ। ਮੈਨੂੰ ਲੱਗਦਾ ਨਹੀਂ ਕਿ ਜੇ ਤੁਸੀਂ ਇਤਿਹਾਸ ਪੜ੍ਹ ਲਓਗੇ ਤੁਹਾਨੂੰ ਰੀਲ ਬਣਾਉਣ ਦੀ ਲੋੜ ਪਊਗੀ। ਇਹ ਇਹ ਸਿੱਖਾਂ ਦੀਆਂ ਕੁੜੀਆਂ, ਸਿੱਖਾਂ ਦੇ ਮੁੰਡੇ ਰੀਲਾਂ ਲਈ ਨਹੀਂ ਬਣੇ। ਇਹ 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 ਨਹੀਂ ਕਿ ਤੁਸੀਂ ਇੱਥੇ ਡਾਂਸ ਕਰਦੇ ਫਿਰੋ। ਮੇਰੀਆਂ ਭੈਣਾਂ ਨੂੰ ਵੀ ਬੇਨਤੀ ਆ ਕਿ ਪਤਾ ਲੱਗੇ ਕੌਰ ਸ਼ਬਦ ਦਾ ਅਰਥ ਸਮਝਣ ਦੀ ਲੋੜ ਆ, ਸਿੰਘ ਸ਼ਬਦ ਦਾ ਅਰਥ ਸਮਝਣ ਦੀ ਲੋੜ ਆ, ਇਹ ਸ਼ਹਾਦਤਾਂ ਦਾ ਅਰਥ ਸਮਝਣ ਦੀ ਲੋੜ ਆ। ਇਹ ਗੁਰੂ ਦੀ ਸਿੱਖੀ ਆ। ਇਹ ਦਸਤਾਰ ਦੀ ਜਿਹੜੀ ਨੀਂਹ ਹੈ ਇਹ ਬੜੀ ਕੁਰਬਾਨੀਆਂ ਭਰੀ ਆ। ਸਿਰ ਦੇ ਕੇ ਇਹ ਨੀਂਹ ਰੱਖੀ ਗਈ ਆ ਤੇ ਇਹ ਦਸਤਾਰ ਸਾਡੇ ਸਿਰ ਤੇ ਆਈ ਆ। ਦਸ਼ਮੇਸ਼ ਪਿਤਾ ਦੇ ਨੇ ਸਰਬੰਸ ਵਾਰ ਦਿੱਤਾ। ਇਹ ਸ਼ਹਾਦਤਾਂ ਦੇ ਨਾਲ ਸਾਨੂੰ ਇਹ ਦਸਤਾਰ ਮਿਲੀ ਹੈ, ਕਿਉਂਕਿ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨਾ, ਧਰਮ ਦੇ ਲਈ ਲੜਨਾ, ਸੱਚਾਈ ਤੇ ਪਹਿਰਾ ਦੇਣਾ, ਸਿਰ ਦਾ ਤਾਜ ਸਾਨੂੰ ਦਸ਼ਮੇਸ਼ ਪਿਤਾ ਨੇ ਬਖਸ਼ਿਆ, ਦਸਤਾਰ ਬਣਾ ਕੇ ਦਿੱਤੀ। ਜਿਹੜਾ ਇਹ ਗੁਰੂ ਸਾਹਿਬਾਨਾਂ ਨੇ ਸਾਨੂੰ ਦਿੱਤਾ, ਦਸ਼ਮੇਸ਼ ਪਿਤਾ ਦਿੱਤਾ, ਇਹਦੇ ਪਿੱਛੇ ਬਹੁਤ ਸਿਰ ਲੱਗੇ ਨੇ, ਬਹੁਤ ਕੁਰਬਾਨੀਆਂ। ਮਾਵਾਂ ਨੇ ਗਲਾਂ ਦੇ ਵਿੱਚ ਹਾਰ ਪਵਾ ਲਏ ਬੱਚਿਆਂ ਦੇ, ਨੇਜਿਆਂ ਤੇ ਉੱਚੇ ਸਿੱਟ ਸਿੱਟ ਕੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਇੰਨੀਆਂ ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਸਾਡਾ, ਤੇ ਫਿਰ ਅਸੀਂ ਟੋਪੀ ਲੈ ਕੇ ਮੱਥਾ ਟੇਕਣਾ ਜੀ ਉਹ ਫੱਬਦਾ ਨਹੀਂ।
ਮੇਰੀ ਦਸਤਾਰ ਮੇਰੀ ਸ਼ਾਨ, ਯੂਥ ਅਕਾਲੀ ਦਲ ਦੇ ਵੱਲੋਂ ਇਹ ਕੈਂਪ ਹਰ ਸਾਲ ਵੱਖ-ਵੱਖ ਥਾਵਾਂ ਦੇ ਉੱਤੇ, ਪਿੰਡਾਂ ਦੇ ਵਿੱਚ ਜਾਂ ਜਿੱਥੇ ਵੀ ਧਾਰਮਿਕ ਜੋੜ ਮੇਲ ਲੱਗਦੇ ਹੋਣ, ਉੱਥੇ ਲਗਾਏ ਜਾਂਦੇ ਨੇ। ਯੂਥ ਅਕਾਲੀ ਦਲ ਦਾ ਉਪਰਾਲਾ ਗਾ ਕਿ ਅਸੀਂ ਪੂਰੇ ਪੰਜਾਬ ਨੂੰ ਦੇ ਨੌਜਵਾਨਾਂ ਨੂੰ ਦਸਤਾਰਧਾਰੀ ਕਰੀਏ, ਕਿਉਂਕਿ ਜਿਹੜੇ ਪੰਜਾਬ ਦੇ ਅੰਦਰੋਂ ਪੱਗਾਂ ਗਾਇਬ ਹੋ ਗਈਆਂ ਸੀ, ਬਹੁਤ ਸਾਰੇ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਕੇਸ ਕਤਲ ਕਰਵਾ ਚੁੱਕੇ ਨੇ, ਤਾਂ ਉਹਨਾਂ ਨੂੰ ਮੁੜ ਗੁਰੂ ਦੇ ਨਾਲ ਜੋੜਿਆ ਜਾਵੇ, ਮੁੜ ਉਹਨਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਜਾਣ। ਤਾਂ ਉਸੇ ਉਪਰਾਲੇ ਦੀ ਲੜੀ ਨੂੰ ਅੱਗੇ ਵਧਾ ਰਹੇ ਨੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝਿੰਜਰ ਸਾਡੇ ਨਾਲ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਮੌਜੂਦ ਨੇ, ਜਿੱਥੇ ਮੇਰੀ ਦਸਤਾਰ ਮੇਰੀ ਸ਼ਾਨ ਦਾ ਇਹਨਾਂ ਦੇ ਵੱਲੋਂ ਕੈਂਪ ਲਗਾਇਆ ਗਿਆ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਝਿੰਜਰ ਸਾਹਿਬ, ਕਿੱਡਾ ਵੱਡਾ ਉਪਰਾਲਾ ਜਿਹੜਾ ਤੁਸੀਂ ਕਰ ਰਹੇ ਹੋ, ਇਹ ਨਿੱਕੇ ਨਿੱਕੇ ਬੱਚੇ ਵੀ ਆ ਰਹੇ ਨੇ ਦਸਤਾਰ ਬਣਾਉਣ ਦੇ ਲਈ। ਕੀ ਲੱਗਦਾ ਦੁਬਾਰੇ ਪੰਜਾਬ ਦੇ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਸੀਗੀਆਂ ਦਸਤਾਰਾਂ ਤੇ ਇੱਕ ਦੌਰ ਆਇਆ ਕਿ ਉਦੋਂ ਮੁੰਡਿਆਂ ਨੇ ਕੇਸ ਕਤਲ ਕਰਵਾ ਦਿੱਤੇ ਤੇ ਸਿਰਾਂ ਦੇ ਉੱਤੇ ਦਸਤਾਰਾਂ ਬਹੁਤ ਘੱਟ ਦੇਖਦੀਆਂ ਸੀ, ਪਰ ਅੱਜ ਮੈਨੂੰ ਲੱਗਦਾ ਕਿ ਜੇ ਆਪਾਂ ਨਿਗਾਹ ਮਾਰੀਏ, ਐਡਾ ਵੱਡਾ ਇਕੱਠ ਜਿਹੜਾ ਸੰਗਤ ਦਾ ਹੋਇਆ, ਤਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ ਦਿਖ ਰਹੀਆਂ ਨੇ।
ਮੈਂ ਵੀ ਇਹ ਗੱਲ ਤੁਹਾਨੂੰ ਕਹਿਣ ਲੱਗਿਆ ਸੀ ਕਿ ਇਹ ਗੁਰੂ ਦੀ ਸਿੱਖੀ ਆ, ਇਹ ਦਸਤਾਰ ਦੀ ਜਿਹੜੀ ਨੀਂਹ ਹੈ ਇਹ ਬੜੀ ਕੁਰਬਾਨੀਆਂ ਭਰੀ ਆ। ਸਿਰ ਦੇ ਕੇ, ਸਿਰਾਂ ਦੇ ਨਾਲ ਕਟਾ ਕੇ, ਸਿਰ ਦੇ ਕੇ ਇਹ ਨੀਂਹ ਰੱਖੀ ਗਈ ਆ ਤੇ ਇਹ ਦਸਤਾਰ ਸਾਡੇ ਸਿਰ ਤੇ ਆਈ ਆ। ਅੱਜ ਆਪਾਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਜੀ ਦੇ ਚਰਨਾਂ 'ਚ ਖੜ੍ਹੇ ਆ, ਉਹਨਾਂ ਦੀ ਸ਼ਹਾਦਤ ਵਾਲੀ ਧਰਤੀ 'ਤੇ ਖੜ੍ਹੇ ਆ। ਤੇ ਦਿਨ ਦਾ ਤੇ ਜਗ੍ਹਾ ਦਾ ਬੜਾ ਫਰਕ ਪੈਂਦਾ। ਦੇਖੋ ਤੁਸੀਂ, ਆਪਾਂ ਗੱਲ ਕਰਦੇ ਹਾਂ ਕਿ ਸ਼ਹੀਦੀ ਸਭਾ ਦੇ ਦਿਨ ਨੇ, ਆਪਾਂ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਊਟੀ ਦੇ ਨਾਲ ਖੜ੍ਹੇ ਹਾਂ। ਇਹ ਦਿਨਾਂ ਦੇ ਵਿੱਚ ਹਰ ਇਨਸਾਨ ਦਾ, ਹਰ ਇਨਸਾਨ ਦੇ ਵਿੱਚ ਕੋਈ ਵੀ ਜਾਤ ਪਾਤ, ਕੋਈ ਵੀ ਧਰਮ ਦਾ ਬੰਦਾ ਹੋਵੇ, ਹਰੇਕ ਬੰਦਾ ਕਹਿੰਦਾ ਕਿ ਯਾਰ ਜੋ ਵੀ ਹੋਇਆ ਉਹ ਗਲਤ ਹੋਇਆ, ਪਰ ਉਹ ਸ਼ਹਾਦਤ, ਕੁਰਬਾਨੀ ਦਸ਼ਮੇਸ਼ ਪਿਤਾ ਦੇ ਨੇ ਸਰਬੰਸ ਵਾਰ ਦਿੱਤਾ। ਇਹ ਸ਼ਹਾਦਤਾਂ ਦੇ ਨਾਲ ਸਾਨੂੰ ਇਹ ਦਸਤਾਰ ਮਿਲੀ ਹੈ, ਕਿਉਂਕਿ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨਾ, ਧਰਮ ਦੇ ਲਈ ਲੜਨਾ, ਸੱਚਾਈ ਦੇ ਪਹਿਰਾ ਦੇਣਾ, ਸਿਰ ਦਾ ਤਾਜ ਸਾਨੂੰ ਦਸ਼ਮੇਸ਼ ਪਿਤਾ ਨੇ ਬਖਸ਼ਿਆ, ਦਸਤਾਰ ਬਣਾ ਕੇ ਦਿੱਤੀ। ਇਹ ਦਸਤਾਰਾਂ ਖੱਟੀਆਂ, ਨੀਲੀਆਂ, ਪੀਲੀਆਂ, ਦਸ ਕੇਸਰੀ ਦਸਤਾਰਾਂ ਨੇ ਜਿਹੜੀਆਂ, ਇਹ ਦੱਸਦੀਆਂ ਨੇ ਕਿ ਇਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ, ਇਹ ਬਾਬੇ ਨਾਨਕ ਦਾ ਜਿਹੜਾ ਸ਼ੁਰੂ ਕੀਤਾ ਹੋਇਆ ਫਲਸਫਾ, ਬਾਬੇ ਨਾਨਕ ਤੋਂ ਸ਼ੁਰੂ ਹੋਇਆ ਇਹ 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 ਮਤਲਬ ਦਸਤਾਰ ਜਿਹੜੀ ਸਾਨੂੰ ਦਿੱਤੀ ਆ ਗੁਰੂ ਸਾਹਿਬਾਨਾਂ ਨੇ ਬਖਸ਼ੀ ਆ। ਇਹ ਦਸਤਾਰਾਂ ਅੱਜ ਤਾਂ ਹੀ ਸਿਰ ਤੱਕ ਟੋਪੀਆਂ ਤੇ ਰੁਮਾਲਾਂ ਦੇ ਨਾਲ ਸ਼ਹਾਦਤ ਨੂੰ ਇੱਥੇ ਆ ਕੇ ਮੱਥਾ ਨਹੀਂ ਟੇਕਣਾ, ਦਸਤਾਰਾਂ ਬੰਨ੍ਹ ਕੇ ਆਉਣਾ ਤੇ ਦਸਤਾਰਾਂ ਬੰਨ੍ਹ ਕੇ ਜਾਣਾ। ਇਹੀ ਉਪਰਾਲਾ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦਾ। ਲਾਸਾਨੀ ਸ਼ਹਾਦਤ ਹੈ, ਸ਼ਹਾਦਤ ਨੂੰ ਸਿਜਦਾ ਕਰਨ ਲਈ ਕੁੱਲ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ, ਕੁੱਲ ਸੰਗਤ ਆਉਂਦੀ ਆ, ਸੰਗਤ ਦੁਨੀਆ ਦੇ ਕੋਨੇ-ਕੋਨੇ ਵਿੱਚ ਆ ਰਹੀ ਹੈ। ਤੇ ਇੱਕ ਮੈਂ ਤੁਹਾਨੂੰ ਇੱਕ ਗੱਲ ਹੋਰ ਇਹਦੇ ਨਾਲ ਐਡ ਕਰਨੀ ਚਾਹੁੰਦਾ, ਸੋਸ਼ਲ ਮੀਡੀਆ ਰਾਹੀਂ ਜਾਂ ਮੀਡੀਆ ਰਾਹੀਂ ਪ੍ਰਚਾਰ ਬਹੁਤ ਵਧੀਆ, ਜਿੱਥੇ ਕੋਈ ਮਾੜੇ ਪ੍ਰਭਾਵ ਨੇ, ਚੰਗੇ ਵੀ ਬਹੁਤ ਪ੍ਰਭਾਵ ਨੇ। ਦੇਖੋ, ਢਾਡੀ, ਰਾਗੀ, ਕਵਿਸ਼ਰੀ, ਕਥਾਵਾਚਕ, ਸੰਤ ਮਹਾਂਪੁਰਸ਼ ਜਿਹੜੇ ਕਥਾ ਕੋਈ ਕੀਰਤਨ ਕਰਦੇ ਨੇ, ਇਹ ਲਾਸਾਨੀ ਸ਼ਹਾਦਤ ਮੀਡੀਆ ਤੇ ਸੋਸ਼ਲ ਮੀਡੀਆ ਰਾਹੀਂ ਕੁੱਲ ਦੁਨੀਆ ਤੱਕ ਗਈ। ਅਸੀਂ ਫਤਿਹਗੜ੍ਹ ਸਾਹਿਬ ਦੇ ਹਾਂ, ਅਸੀਂ ਛੋਟੇ ਬਚਪਨ ਤੋਂ ਇੱਥੇ ਸੇਵਾ ਕਰਨ ਵੀ ਆਉਂਦੇ ਰਹੇ ਹਾਂ, ਭਾਵੇਂ ਆ ਲੰਗਰ ਹਾਲ ਆ, ਭਾਵੇਂ ਪਿੱਛੇ ਸਰਾਵਾਂ ਨੇ, ਭਾਵੇਂ ਦਰਸ਼ਨੀ ਡਿਊਟੀ ਆ, ਸਾਰੀਆਂ ਸੇਵਾਵਾਂ ਅਸੀਂ ਥੋੜ੍ਹਾ ਇੱਥੇ ਆਪ ਚਲਾਇਆ ਹੋਇਆ, ਟਰੈਕਟਰ ਇੱਥੇ ਆਪ ਚਲਾਏ ਹੋਏ ਨੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿੰਨੀ ਸੇਵਾ ਗੁਰੂ ਸਾਹਿਬ ਨੇ ਲਈ ਅਸੀਂ ਆਪ ਇੱਥੇ ਕਰਦੇ। ਅੱਗੇ ਤਿੰਨ ਦਿਨ ਦੀ ਸਭਾ ਹੁੰਦੀ ਸੀ,
ਬਿਲਕੁਲ।
ਪਹਿਲਾ ਦੀਵਾਨ ਪਹਿਲੀ ਪੇਸ਼ੀ, ਦੂਜਾ ਦੀਵਾਨ ਦੂਜੀ ਪੇਸ਼ੀ, ਤੀਜਾ ਜਿੱਦਣ ਸਮਾਪਤੀ, ਇੱਥੋਂ ਨਗਰ ਕੀਰਤਨ ਪਾਲਕੀ ਸਾਹਿਬ ਜੋਤੀ ਸਰੂਪ ਤੱਕ ਸਾਰਾ ਜਾਂਦੇ ਨਾਲ ਨਾਲ ਜਿੱਦਣ ਸ਼ਹੀਦੀ, ਤਿੰਨ ਦਿਨ ਤੋਂ ਵੱਧਦਾ ਵੱਧਦਾ ਅੱਜ ਮੈਂ ਸਮਝਦਾ ਕਿ ਡੇਢ ਮਹੀਨੇ ਤੋਂ ਵੱਧ ਲੰਬਾ ਸਮਾਗਮ ਹੋ ਗਿਆ। ਦੇਖੋ, ਡੇਢ ਮਹੀਨੇ ਤੋਂ ਵੱਧ ਲੰਬਾ, ਕਈ ਸਾਲਾਂ ਤੋਂ ਇੱਕ ਪੋਹ ਤੋਂ ਲੈ ਕੇ ਮਾਘੀ ਦੀ ਸੰਗਰਾਂਦ ਤੱਕ ਚੱਲਦਾ ਸੀ, ਹੁਣ ਇੱਕ ਦਸੰਬਰ ਤੋਂ ਇਸ ਵਾਰ ਸ਼ੁਰੂ ਹੋ ਗਿਆ। ਹੋਰ ਫਰਕ ਤੁਹਾਨੂੰ ਦੱਸਦਾ ਜਿਹੜਾ ਅਸੀਂ ਆਪਣੀ ਅੱਖੀਂ ਦੇਖਿਆ, ਇੱਥੇ ਰਾਤ ਨੂੰ ਰਹਿੰਦੇ ਹਾਂ। ਪਿਛਲੇ ਸਾਲ ਅਸੀਂ ਦੋ ਤਿੰਨ ਵਜੇ ਆਰਾਮ ਨਾਲ ਮੱਥਾ ਟੇਕ ਲਿਆ ਰਾਤ ਨੂੰ, ਇਸ ਵਾਰ ਦੋ ਤਿੰਨ ਵਜੇ ਵੀ ਲਾਈਨਾਂ ਲੱਗੀਆਂ ਹੋਈਆਂ ਸੀ। ਉਹ ਕਾਰਨ ਪਤਾ ਕੀ? ਪਰਿਵਾਰ, ਕਲੋਨੀਆਂ, ਸਰਹੰਦ ਸ਼ਹਿਰ ਦੇ ਵਿੱਚੋਂ ਉੱਠ ਕੇ ਪਰਿਵਾਰਾਂ ਦੇ ਪਰਿਵਾਰ, ਹੋਰ ਸੰਗਤ ਦੇ ਦੇਸ਼ ਵਿਦੇਸ਼ ਤੋਂ ਆ ਕੇ ਰਾਤ ਨੂੰ ਠੰਡਾ ਬੁਰਜ ਤੇ ਬਾਹਰ ਬਹਿੰਦੀ ਆ ਗਲਿਆਰੇ ਦੇ ਵਿੱਚ। ਉਹ ਉਹ ਮਹਿਸੂਸ ਕਰਨਾ ਚਾਹੁੰਦੇ ਨੇ ਕਿ ਇੰਨੀ ਠੰਡ ਦੇ ਵਿੱਚ ਇਹ ਠੰਡੇ ਬੁਰਜ ਤੇ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਰਹੇ। ਰਾਤ ਨੂੰ ਵੀ ਸੰਗਤ ਉਨੀ ਹੋ। ਇਹ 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 ਧੰਨ ਗੁਰੂ, ਧੰਨ ਗੁਰੂ ਦੀ ਸਿੱਖੀ, ਧੰਨ ਗੁਰੂ ਦੀ ਸੰਗਤ, ਧੰਨ ਗੁਰੂ ਦੇ ਸੇਵਕ, ਕੀ ਕਹੀਏ, ਕੋਈ ਸ਼ਬਦ ਨਹੀਂ ਹੈਗੇ। ਗਿਣਤੀਆਂ ਮਿਣਤੀਆਂ ਤੋਂ ਬਾਹਰ ਹੋਇਆ ਹੋਇਆ ਕੰਮ। ਸਿੱਜਦਾ ਮਨ ਹੁੰਦਾ, ਮਨ ਬਹੁਤ ਸਿੱਜਦਾ। ਜੇ ਤੁਸੀਂ ਅੰਦਰ ਜਾ ਕੇ ਕਥਾ ਸੁਣਨ ਲੱਗ ਜਾਓ, ਕੀਰਤਨ ਸੁਣਨ ਲੱਗ ਜਾਓ, ਤਾਂ ਮੈਂ ਸਮਝਦਾ ਕਿ ਵਿਰਾਗ ਦੇ ਨਾਲ ਤੁਹਾਡੇ ਜਿਹੜੇ ਹੰਝੂ ਆ ਉਹ ਆਉਣ ਲੱਗ ਜਾਂਦੇ ਨੇ। ਪਰ ਇਹ ਵੀ ਸਾਨੂੰ ਫਲਸਫਾ ਸਿਖਾਇਆ ਜਾਂਦਾ ਕਿ ਇਹ ਚੜ੍ਹਦੀ ਕਲਾ 'ਚ ਰਹਿਣਾ। ਇਹ ਸ਼ਹੀਦੀਆਂ ਨੂੰ ਖਾਲਸੇ ਰੋਂਦੇ ਨਹੀਂ, ਖਾਲਸਿਆਂ ਨੇ ਰੋਣਾ ਨਹੀਂ, ਭਾਵੇਂ ਕਿ ਮਨ ਸਿੱਝ ਜਾਂਦਾ, ਪਰ ਸ਼ਹੀਦੀਆਂ ਨੂੰ, ਇਹ ਸ਼ਹਾਦਤਾਂ ਨੂੰ ਚੜ੍ਹਦੀ ਕਲਾ ਵੱਲ ਲੈਣਾ। ਕਿਉਂਕਿ ਇਹ ਜਿਹੜੀ ਕਮਾਈ ਆ, ਇਹ ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਦਸਤਾਰ ਤੋਂ, ਕਿ ਦਸਤਾਰ ਆ ਜਿਹੜੀ, ਇਹ ਆਪਾਂ ਨੂੰ ਮਾਣ ਆ, ਜਿਹੜਾ ਆਪਾਂ ਨੂੰ ਇਹ ਸਿੱਖ ਫਲਸਫਾ ਜਿਹੜਾ ਇਹ ਗੁਰੂ ਸਾਹਿਬਾਨਾਂ ਨੇ ਸਾਨੂੰ ਦਿੱਤਾ, ਦਸ਼ਮੇਸ਼ ਵੀ ਦਿੱਤਾ, ਇਹਦੇ ਪਿੱਛੇ ਬਹੁਤ ਸਿਰ ਲੱਗੇ ਨੇ, ਬਹੁਤ ਕੁਰਬਾਨੀਆਂ। ਮਾਵਾਂ ਨੇ ਗਲਾਂ ਦੇ ਵਿੱਚ ਹਾਰ ਪਵਾ ਲਏ ਬੱਚਿਆਂ ਦੇ, ਨੇਜਿਆਂ ਤੇ ਉੱਚੇ ਸਿੱਟ ਸਿੱਟ ਕੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਕਿਹੜੀ ਕੁਰਬਾਨੀ, ਕਿਹਦਾ ਕਿਹਦਾ ਨਾਂ ਲਈਏ, ਕਿ ਇੰਨੀਆਂ ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਸਾਡਾ, ਤੇ ਫਿਰ ਅਸੀਂ ਟੋਪੀ ਲੈ ਕੇ ਮੱਥਾ ਟੇਕਣਾ ਜੀ ਉਹ ਫੱਬਦਾ ਨਹੀਂ। ਸੋ ਇਹੋ ਉਪਰਾਲਾ ਯੂਥ ਅਕਾਲੀ ਦਲ ਦਾ ਕਿ ਆਓ ਦਸਤਾਰਾਂ ਸਜਾਈਏ, ਇੱਥੋਂ ਗੁਰੂ ਵਾਲੇ ਬਣ ਕੇ ਜਾਈਏ। ਦਸਤਾਰ ਬੰਨੋਗੇ ਤਾਂ ਹੌਲੀ ਹੌਲੀ ਕੇਸ ਰੱਖਣ ਲੱਗ ਜਾਓਗੇ, ਕੇਸ ਰੱਖੋਗੇ ਤਾਂ ਅਗਲੀ ਪੌੜੀ ਤੇ ਵੀ ਜਾਓਗੇ।
ਸੰਜੇ ਸਾਹਿਬ, ਜਦੋਂ ਨਿੱਕੇ ਨਿੱਕੇ ਬੱਚਿਆਂ ਦੇ ਸਿਰਾਂ ਤੇ ਦਸਤਾਰ ਸਜਾਉਂਦੇ ਹੋ, ਉਦੋਂ ਸਾਹਿਬਜ਼ਾਦਿਆਂ ਦੀ ਯਾਦ ਬਹੁਤ ਆਉਂਦੀ ਹੋਊ, ਕਿਉਂਕਿ ਮੈਂ ਤੁਹਾਨੂੰ ਜਦੋਂ ਦੇਖ ਰਿਹਾ ਸੀ ਮੈਨੂੰ ਯਾਦ ਆ ਰਿਹਾ ਸੀ ਜਿਵੇਂ ਆਪਾਂ ਕਥਾ ਸੁਣਦੇ ਹਾਂ ਕਿ ਮਾਂ ਗੁਜਰੀ ਨੇ ਜਿਹੜੇ ਦੋਨਾਂ ਲਾਲਾਂ ਨੂੰ ਤਿਆਰ ਕਰਕੇ ਸਵੇਰੇ ਸੋਹਣੀਆਂ ਦਸਤਾਰਾਂ ਸਜਾਈਆਂ, ਕਲਗੀਆਂ ਲਾਈਆਂ ਤੇ ਤੋਰਿਆ ਵੀ ਅੱਜ ਮੁੜ ਕੇ ਨਹੀਂ ਆਉਣਾ, ਜਾਓ ਪੁੱਤਰ ਤੁਹਾਡਾ ਬਲਿਦਾਨ ਬਹੁਤ ਜ਼ਰੂਰੀ ਆ। ਇੱਕ ਇੱਕ ਇੱਟ ਜਿਹੜੀ ਲੱਗੀ ਉਹ ਸਿੱਖ ਕੌਮ ਦੀਆਂ ਨੀਹਾਂ ਪੱਕੀਆਂ ਕਰ ਗਈ। ਅੱਜ ਇਹਨਾਂ ਨੂੰ ਦੇਖ ਕੇ ਇੰਜ ਲੱਗਦਾ ਕਿ ਯਾਰ ਜੋ ਜਿਸ ਦੇ ਲਈ ਕੁਰਬਾਨੀ ਦਿੱਤੀ ਸੀ, ਅਸੀਂ ਚਾਹੇ ਥੋੜੇ ਸਮੇਂ ਲਈ ਉਹਦੇ ਤੋਂ ਭਟਕੇ, ਪਰ ਅਸੀਂ ਅੱਜ ਦੁਬਾਰੇ ਉਸ ਸਿਧਾਂਤ ਦੇ ਉੱਤੇ, ਉਹ ਫਲਸਫੇ ਤੇ ਵਾਪਸ ਆ ਰਹੇ ਹਾਂ।
ਬਿਲਕੁਲ ਆਉਣਾ ਹੀ ਪੈਣਾ, ਆਉਣਾ ਹੀ ਪੈਣਾ। ਇਹ ਮੇਲਾ ਨਹੀਂ, ਇਹ ਸ਼ਹੀਦੀ ਜੋੜ ਮੇਲ ਆ। ਇਹ ਮੇਲਾ ਨਹੀਂ ਹੈਗਾ। ਪਹਿਲਾਂ ਕਈ ਬੰਦੇ ਮੇਲਾ ਹੀ ਸਮਝਦੇ ਸੀ ਕਿ ਮੇਲਾ ਚੱਲੇ ਆ ਸਰਹੰਦ, ਮੇਲਾ ਨਹੀਂ, ਇਹ ਮੇਲ ਆ।
ਗਿਆਨੀ ਹੈੱਡ ਗ੍ਰੰਥੀ ਭਾਈ ਹਰਪਾਲ ਸਿੰਘ ਜੀ ਸਫਰੇ ਸ਼ਹਾਦਤ ਸ਼ੁਰੂ ਕੀਤੀ ਹੋਈ ਆ, ਕਥਾ ਕਰਦੇ ਨੇ। ਪਿੱਛੇ ਭਾਈ ਪਿੰਦਰਪਾਲ ਸਿੰਘ ਜੀ ਦੋ ਦਿਨ ਇੱਥੇ ਕਥਾ ਕਰਕੇ, ਜਦੋਂ ਕਥਾ ਸੁਣਦੇ ਆ ਤਾਂ ਵਰਾਗ ਮਤਲਬ ਸੰਗਤ ਦੇ ਮੈਂ ਅੱਖਾਂ ਨਾਲ ਦੇਖਦਾ ਕਿ ਝਲਕਦਾ। ਇਸੇ ਲਈ ਸਾਰੇ ਉਪਰਾਲੇ ਕਰ ਰਹੇ ਆ, ਇਸ ਲਈ ਅਸੀਂ ਵੀ ਉਪਰਾਲੇ ਕਰ ਰਹੇ ਹਾਂ ਕਿ ਗੁਰੂ ਸਾਹਿਬ ਕਿਰਪਾ ਕਰਨ। ਇਹ ਇਹ ਬੱਚਿਆਂ ਨੂੰ ਦੇਖੋ, ਤੁਸੀਂ ਜਿਹੜੀ ਤੁਸੀਂ ਲੀਹ ਤੇ ਪਾ ਦੋਗੇ ਉਹੀ ਲੀਹ ਤੇ ਤੁਰ ਪੈਣਾ। ਜੇ ਇੱਥੋਂ ਦਸਤਾਰ ਬੰਨ੍ਹ ਕੇ ਤੋਰੋਗੇ, ਲੈ ਕੇ ਜਾਣਗੇ, ਪਰਿਵਾਰ ਬਣਾ ਕੇ ਜਾਊਗਾ, ਘਰੇ ਜਾਣਗੇ, ਹੌਲੀ ਹੌਲੀ ਪਰਿਵਾਰ ਦੱਸੂਗਾ ਕਿ ਸ਼ਹਾਦਤ ਕਿਉਂ ਇੱਥੇ ਆਏ, ਕਿਉਂ ਦਸਤਾਰ ਬੰਨੀ, ਕੀ ਅਹਿਮੀਅਤ ਆ। ਜੇ ਦੱਸਾਂਗੇ ਤਾਂ ਹੀ ਲੀਹ ਤੇ ਤੋਰਾਂਗੇ ਤਾਂ ਹੀ ਹੈ ਨਾ। ਜੇ ਬੂਟਾ ਲਾਵਾਂਗੇ ਤਾਂ ਦਰਖਤ ਤਾਂ ਹੀ ਬਣੇਗਾ। ਬੂਟਾ ਲਾਵਾਂਗੇ, ਜਿਹੜਾ ਜਿਹੜਾ ਬੂਟਾ ਸਿੱਖੀ ਦਾ ਬੂਟਾ, ਜਿਹੜਾ ਉਹ ਸਾਹਿਬਜ਼ਾਦੇ ਐਡੀ ਬੜੀ ਸ਼ਹਾਦਤ ਦੇ ਕੇ ਲਾ ਗਏ, ਮਤਲਬ ਉਹ ਬੂਟੇ ਦੇ ਵਿੱਚ ਪਾਣੀ ਕਿਹਨੇ ਪਾਉਣਾ? ਉਹ ਪਾਣੀ ਆਪਾਂ ਨਹੀਂ ਪਾਉਣਾ, ਭਟਕ ਜਾਂਦੇ ਆ, ਸਾਰੇ ਦੁਨਿਆਵੀ ਜੀ ਆ, ਪਰ ਕਿਰਪਾ ਗੁਰੂ ਕਰੇ, ਗੁਰੂ ਅੱਗੇ ਅਰਦਾਸ ਆ ਤੇ ਕਿਰਪਾ ਗੁਰੂ ਨੇ ਕਰਨੀ ਆ। ਗੁਰੂ ਦੀ ਕਿਰਪਾ ਨਾਲ ਇਹ ਦਸਤਾਰ ਮੁਹਿੰਮ ਚੱਲ ਰਹੀ ਆ, ਮੇਰੀ ਦਸਤਾਰ ਮੇਰੀ ਸ਼ਾਨ। ਅਨੇਕਾਂ ਹੀ ਨੌਜਵਾਨ ਬੱਚੇ ਬੱਚੀਆਂ ਦਸਤਾਰਾਂ ਸਜਾ ਕੇ ਜਾ ਰਹੇ।
ਇਸ ਵਾਰ ਮੈਨੂੰ ਲੱਗਦਾ ਕੁੜੀਆਂ ਵੀ ਵੱਧ ਹਿੱਸਾ ਲੈ ਰਹੀਆਂ ਨੇ, ਕੁੜੀਆਂ ਨੂੰ ਵੀ ਸ਼ੌਂਕ ਆ ਨਾ।
ਬਹੁਤ। ਹਾਂ
ਬਹੁਤ ਸਾਰੀਆਂ ਕੁੜੀਆਂ ਅਸੀਂ ਦੇਖ ਰਹੇ ਹਾਂ ਇੱਥੇ ਆ ਕੇ, ਜਿਹੜੀਆਂ ਸਾਡੀਆਂ ਭੈਣਾਂ ਦਸਤਾਰਬੰਦੀ ਕਰਵਾ ਰਹੀਆਂ ਨੇ।
ਆ ਹੁਣ ਵੀ ਬੈਠੀ ਇੱਕ ਸਾਹਮਣੇ।
ਆਮ ਤੌਰ ਦੇ ਉੱਤੇ ਕੁੜੀਆਂ ਨੂੰ ਲੈ ਕੇ ਹੁਣ ਪਿੱਛੇ ਜੇ ਧਾਰਨਾ ਇਹ ਛਿੜ ਪਈ ਕਿ ਕੁੜੀਆਂ ਤਾਂ ਕੱਲੀਆਂ ਇੰਸਟਾਗ੍ਰਾਮ ਦੇ ਉੱਤੇ, ਸੋਸ਼ਲ ਮੀਡੀਆ ਤੇ ਰੀਲਾਂ ਬਣਾਉਣ ਜੋਗੀਆਂ ਰਹਿ ਗਈਆਂ, ਸਿਰਾਂ ਤੋਂ ਚੁੰਨੀਆਂ ਲਹਿ ਗਈਆਂ, ਚੁੰਨੀਆਂ ਗਾਇਬ ਹੋ ਗਈਆਂ। ਬੜੇ ਸਵਾਲ ਉਹਨਾਂ ਤੇ ਖੜੇ ਹੋ ਰਹੇ ਨੇ।
ਕਿੱਡੀ ਗੱਲ ਆ, ਕਿੱਡੀ ਗੱਲ ਆ ਕਿ ਸਾਡੀਆਂ ਭੈਣਾਂ ਹੁਣ ਰੀਲਾਂ ਬਣਾ ਕੇ ਨੱਚਣ ਇੰਸਟਾ ਤੇ, ਹਨਾ, ਮਤਲਬ ਇਹ ਤੋਂ ਡੁੱਬ ਕੇ ਮਰਨ ਵਾਲੇ ਕੰਮ ਹੋਇਆ ਵਾ। ਪਰ ਉਹ ਵੀ ਹੈਗੀਆਂ ਆ ਆ ਰੀਲਾਂ ਵਾਲੀਆਂ। ਮੈਂ ਮੇਰੀਆਂ ਸਾਡੀਆਂ ਬੱਚੀਆਂ ਭੈਣਾਂ ਨੂੰ ਪਿਆਰ ਨਾਲ ਹੀ ਸਮਝਾਉਣਾ ਕਿ ਇਹਨਾਂ ਵੱਲ ਵੀ ਦੇਖੋ, ਆ ਆ ਬੱਚੀਆਂ ਵੱਲ, ਇਹਨਾਂ ਵੱਲ ਵੀ ਦੇਖ ਲਓ। ਇਹ ਇਹ ਵੀ ਇਹ ਵੀ ਉਸ ਮਿੱਟੀ 'ਚੋਂ ਹੀ ਜੰਮੀਆਂ ਹੋਈਆਂ ਨੇ ਜਿਹੜੀਆਂ ਇੱਥੇ ਕੇਸਕੀਆਂ, ਦਸਤਾਰੀਆਂ, ਦਮਾਲੇ ਸਜਾ ਰਹੀਆਂ ਨੇ। ਆਪਣਾ ਕੰਮ ਰੀਲਾਂ ਨਹੀਂ। ਰੀਲਾਂ ਵਾਲਿਆਂ ਨੂੰ ਮੇਰੀ ਬੇਨਤੀ ਆ, ਜਿਹੜੀਆਂ ਇੱਥੇ ਦੇਖਿਆ ਕਰੋ, ਇਤਿਹਾਸ ਪੜ੍ਹੋ, ਇਹ ਸ਼ਹਾਦਤ ਦਾ ਇਤਿਹਾਸ ਪੜ੍ਹੋ, ਸੁਣੋ। ਮੈਨੂੰ ਲੱਗਦਾ ਨਹੀਂ ਕਿ ਜੇ ਤੁਸੀਂ ਇਤਿਹਾਸ ਪੜ੍ਹ ਲਓਗੇ ਤੁਹਾਨੂੰ ਰੀਲ ਬਣਾਉਣ ਦੀ ਲੋੜ ਪਊਗੀ। ਇਹ ਇਹ ਸਿੱਖਾਂ ਦੀਆਂ ਕੁੜੀਆਂ, ਸਿੱਖਾਂ ਦੇ ਮੁੰਡੇ ਰੀਲਾਂ ਲਈ ਨਹੀਂ ਬਣੇ। ਇਹ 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 ਨਹੀਂ ਕਿ ਤੁਸੀਂ ਇੱਥੇ ਡਾਂਸ ਕਰਦੇ ਫਿਰੋ। ਰੀਲ ਬਣਾਉਣੀ ਆ ਬਣਾਓ, ਕਿਸੇ ਚੰਗੇ ਕੰਮ ਦੀ ਬਣਾਓ, ਕੋਈ ਸੇਵਾ ਦੀ ਬਣਾਓ, ਕਿਸੇ ਕੋਈ ਸਮਾਜਿਕ ਕੰਮ ਦੀ ਬਣਾਓ, ਕੋਈ ਕੋਈ ਚੰਗਾ ਕੋਈ ਮੈਸੇਜ ਤਾਂ ਦਿਓ ਨਾ। ਨੱਚ ਕੇ, ਭੰਗੜੇ ਪਾ ਕੇ, ਗਿੱਧੇ ਕੱਪੜਿਆਂ ਦਾ ਤੁਸੀਂ ਜਲੂਸ ਕੱਢ ਕੇ ਮਤਲਬ ਕੀ ਪੇਸ਼ ਕਰਨਾ ਚਾਹੁੰਦੇ ਹੋ? ਪੰਜਾਬ ਉਹ ਹੈ ਜਿਹੜਾ ਕੁੱਲ ਦੁਨੀਆ ਦੇ ਵਿੱਚ ਪੰਜਾਬੀ ਜਾਣੇ ਜਾਂਦੇ ਨੇ। ਇਹ ਦਸਤਾਰ ਦੀ ਪਹਿਚਾਣ ਪੂਰੀ ਦੁਨੀਆ 'ਚ ਇੱਕੋ ਜਗ੍ਹਾ ਦਸ਼ਮੇਸ਼ ਪਿਤਾ ਨੇ ਦਿੱਤੀ ਆ ਕਿ ਅਗਲਾ ਕਹਿੰਦਾ ਉਹ ਆਉਂਦਾ ਗੁਰੂ ਦਾ ਸਿੰਘ, ਠੀਕ ਹੈ। ਇਸ ਲਈ ਮੇਰੀਆਂ ਭੈਣਾਂ ਨੂੰ ਵੀ ਬੇਨਤੀ ਆ ਕਿ ਪਤਾ ਲੱਗੇ ਕੌਰ ਸ਼ਬਦ ਦਾ ਅਰਥ ਸਮਝਣ ਦੀ ਲੋੜ ਆ, ਸਿੰਘ ਸ਼ਬਦ ਦਾ ਅਰਥ ਸਮਝਣ ਦੀ ਲੋੜ ਆ, ਇਹ ਸ਼ਹਾਦਤਾਂ ਦਾ ਅਰਥ ਸਮਝਣ ਦੀ ਲੋੜ ਆ। ਕੇਵਲ ਤੇ ਕੇਵਲ ਇੱਥੇ ਆਪਾਂ ਆ ਕੇ ਮੱਥਾ ਟੇਕ ਕੇ ਨਹੀਂ ਜਾਣਾ ਕਿਤੇ ਫੋਟੋ ਲਈ। ਮੈਨੂੰ ਇੱਕ ਸਵਾਲ ਕੀਤਾ ਕਿਸੇ ਬੰਦੇ ਨੇ ਇੱਥੇ, ਕਹਿੰਦਾ ਸੋਸ਼ਲ ਮੀਡੀਆ ਤੇ ਵੀ ਇਹ ਵੀ ਚੀਜ਼ ਹੈਗੀ ਆ ਵੀ ਬੰਦਾ ਕਹਿੰਦਾ ਮੈਂ ਫਤਿਹਗੜ੍ਹ ਸਾਹਿਬ ਗਿਆ, ਮੈਂ ਰੀਲ ਪਾਤੀ, ਮੈਂ ਸਟੋਰੀ ਪਾਤੀ, ਵੀ ਕਿਤੇ ਮੈਂ ਪਿੱਛੇ ਨਾ ਰਹਿ ਜਾ, ਵੀ ਕਿਤੇ ਇਹ ਦੌੜ ਤਾਂ ਨਹੀਂ ਲੱਗੀ ਵੀ। ਮੈਂ ਕਿਹਾ ਹੁਣ ਸਾਰਿਆਂ ਨੂੰ ਆਪਾਂ ਇੱਕੋ ਕੁੱਜੇ ਤਾਂ ਪਾ ਨਹੀਂ ਸਕਦੇ।
ਜੇ ਸ਼ਰਧਾ ਵਾਲੇ ਬਹੁਤ ਨੇ, ਸੇਵਾ ਵਾਲੇ ਬਹੁਤ ਨੇ, ਇੱਥੇ ਆ ਕੇ ਨਤਮਸਤਕ ਹੋਣ ਵਾਲੇ ਬਹੁਤ ਨੇ, ਬੁਰਾਈਆਂ ਨੂੰ ਛੱਡ ਕੇ ਚੰਗਾਈਆਂ ਹਾਸਲ ਕਰਨ ਵਾਲੇ ਬਹੁਤ ਨੇ, ਤਾਂ ਰੀਲਾਂ ਵਾਲੇ ਵੀ ਹੋਣਗੇ, ਫੋਟੋਆਂ ਵਾਲੇ ਵੀ ਹੋਣਗੇ, ਫੋਟੋਆਂ ਵਾਲੇ ਨੇ। ਪਰ ਮੈਂ ਕਿਹਾ ਉਹਨਾਂ ਨੂੰ ਵੀ ਗਾਲਾਂ ਕੱਢ ਕੇ ਜਾਂ ਕੋਈ ਉਹਨਾਂ ਨੂੰ ਮੰਦਾ ਚੰਗਾ ਬੋਲ ਕੇ ਜਾਂ ਜਲੀਲ ਕਰਕੇ ਐਵੇਂ ਉਹਦੇ ਗਲ ਪੈ ਕੇ ਨਹੀਂ ਉਹਨਾਂ ਨੂੰ ਨਾਲ ਲਾਇਆ ਜਾ ਸਕਦਾ। ਨਾਲ ਤਾਂ ਤੁਹਾਨੂੰ ਪਿਆਰ ਦੇ ਨਾਲ ਹੀ ਲਾਉਣਾ ਪੈਣਾ, ਉਹਨਾਂ ਨੂੰ ਪਿਆਰ ਨਾਲ ਹੀ ਸਮਝਾਉਣਾ ਪੈਣਾ। ਤੇ ਉਹਨਾਂ ਨੂੰ ਸਮਝਾਉਣਾ ਕਿਵੇਂ ਪੈਣਾ? ਪਿਆਰ ਨਾਲ। ਇਹਨਾਂ ਕੈਂਪਾਂ ਦੇ ਵਿੱਚ, ਇਹਨਾਂ ਗੁਰੂ ਘਰਾਂ ਦੇ ਕੀਰਤਨ ਦੀਵਾਨ ਹਾਲਾਂ ਦੇ ਵਿੱਚ, ਕਥਾਵਾਚਕਾਂ ਦੇ ਜਿਹੜੇ ਸਮਾਗਮ ਨੇ ਉਹਨਾਂ ਵਿੱਚ ਲਿਆ ਕੇ ਬਿਠਾਉਣਾ ਪੈਣਾ। ਤੇ ਜਦੋਂ ਮੈਨੂੰ ਲੱਗਦਾ ਵੀ ਜੇ ਜੇ ਕਿਸੇ ਵੀ ਮੇਰੇ ਮਾਤਾ ਪਿਤਾ ਨੂੰ ਬੇਨਤੀ ਹੈ, ਜੇ ਉਹਦਾ ਬੱਚਾ ਭਟਕ ਗਿਆ ਨਾ, ਜੇ ਜੇ ਅੱਜ ਜਿਹੜੀ ਆਪਾਂ ਰੀਲ ਤੋਂ ਗੱਲ ਸਟਾਰਟ ਕੀਤੀ ਕਿ ਅੱਜ ਦੀਆਂ ਕੁੜੀਆਂ ਰੀਲਾਂ ਤੇ ਜ਼ਿਆਦੇ ਨੇ, ਕੇਸਕੀਆਂ ਬਣਾਉਣ ਵਾਲੀਆਂ ਵੀ ਦੇਖਣ, ਮੈਨੂੰ ਲੱਗਦਾ ਕਿ ਉਹਨਾਂ ਨੂੰ ਸ਼ਹੀਦੀ ਸਮਾਗਮਾਂ ਦੇ ਵਿੱਚ ਨਾ ਜਿਹੜੇ ਸਮਾਗਮ ਚੱਲਦੇ ਨੇ, ਚਾਹੇ ਛਪਰੇ ਸ਼ਹਾਦਤ ਦੇ ਨੇ, ਭਾਈ ਪਿੰਦਰਪਾਲ ਜੀ, ਕੋਈ ਵੀ ਕਥਾਵਾਚਕ, ਕੋਈ ਵੀ ਰਾਗੀ ਢਾਡੀ ਜੇ ਕੋਈ ਸਮਾਗਮ ਕਰਦਾ, ਉਹਨਾਂ ਨੂੰ ਆ ਸ਼ਹਾਦਤ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਨਾਲ ਬਿਠਾ ਕੇ ਬੱਚਿਆਂ ਨੂੰ ਇਹ ਇਹ ਸਮਾਗਮਾਂ ਦਾ ਹਿੱਸਾ ਬਣਾਓ। ਮੈਨੂੰ ਲੱਗਦਾ ਨਹੀਂ ਕਿ ਇਹ ਸਮਾਗਮ ਸੁਣ ਕੇ ਮੁੜ ਕੇ ਕੋਈ ਰੀਲਾਂ ਬਣਾਉਣ ਜਾਊਗਾ।
ਜੀ ਬਿਲਕੁਲ, ਬਹੁਤ ਸ਼ੁਕਰੀਆ, ਬਹੁਤ ਸੋਹਣਾ ਉਪਰਾਲਾ ਬਾਈ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ।
ਧੰਨਵਾਦ ਜੀ। ਖਾਲਸਾ, ਵਾਹਿਗੁਰੂ ਜੀ ਫਤਿਹ।
ਤਾਂ ਮੇਰੀ ਦਸਤਾਰ ਮੇਰੀ ਸ਼ਾਨ ਪ੍ਰੋਗਰਾਮ ਜਿਹੜਾ ਯੂਥ ਅਕਾਲੀ ਦਲ ਦੇ ਵੱਲੋਂ ਚਲਾਇਆ ਜਾ ਰਿਹਾ, ਸਰਬਜੀਤ ਸਿੰਘ ਝਿੰਜਰ ਯੂਥ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਵੱਲੋਂ ਇਹ ਪੂਰਾ ਪ੍ਰੋਗਰਾਮ ਦੀ ਅਗਵਾਈ ਕੀਤੀ ਜਾਂਦੀ ਹੈ। ਤਾਂ ਇੱਥੇ ਪੱਚੀ ਛੱਬੀ ਦਸੰਬਰ ਦੋ ਦਿਨ ਜਿਹੜਾ ਇਹ ਪ੍ਰੋਗਰਾਮ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਬਾਹਰ ਇਹਨਾਂ ਦੇ ਵੱਲੋਂ ਕੈਂਪ ਲਗਾ ਕੇ ਚਲਾਇਆ ਜਾਂਦਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਗੱਲ ਖਾਸ ਤੌਰ ਦੇ ਉੱਤੇ ਜਿਹੜਾ ਇੱਕ ਵਿਲੱਖਣ ਜਿਹੜੀ ਤਸਵੀਰ ਇੱਥੇ ਨਜ਼ਰ ਆਈ ਕਿ ਜਿਹੜੀਆਂ ਸਾਡੀਆਂ ਕੁੜੀਆਂ ਨੇ, ਸਾਡੀਆਂ ਭੈਣਾਂ ਨੇ, ਜਿਨ੍ਹਾਂ ਨੂੰ ਅਕਸਰ ਸੋਸ਼ਲ ਮੀਡੀਆ ਤੇ ਭੰਡਿਆ ਜਾਂਦਾ ਕਿ ਇਹ ਤਾਂ ਸਿਰਫ ਹੁਣ ਰੀਲਾਂ ਬਣਾਉਣ ਜੋਗੀਆਂ ਰਹਿ ਗਈਆਂ, ਬਲੌਗ ਬਣਾਉਣ ਜੋਗੀਆਂ ਰਹਿ ਗਈਆਂ, ਪਰ ਅੱਜ ਫੇਰ ਦੁਬਾਰੇ ਰੀਤ ਪੈਂਦੀ ਜਾ ਰਹੀ ਕਿ ਸਾਡੀਆਂ ਭੈਣਾਂ ਵੀ ਆਪਣੇ ਸਿਰਾਂ ਦੇ ਉੱਤੇ ਦਸਤਾਰ ਸਜਾਉਣੀ ਸ਼ੁਰੂ ਕਰ ਦੇ ਦਿੱਤੀਆਂ ਨੇ। ਤੇ ਬਹੁਤ ਸਾਰੀਆਂ ਤਸਵੀਰਾਂ ਇੱਥੇ ਤੁਹਾਨੂੰ ਨਾਲ ਨਾਲ ਅਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇੱਥੇ ਆ ਰਹੀਆਂ ਨੇ ਕੁੜੀਆਂ ਭੈਣਾਂ ਜਿਹੜੀਆਂ ਆਪਣੀ ਇੱਛਾ ਜਾਗਰੂਕ ਕਰਦੀਆਂ ਨੇ ਕਿ ਸਾਡੇ ਵੀ ਸਿਰ ਦੇ ਉੱਤੇ ਦਸਤਾਰ ਸਜਾਈ ਜਾਵੇ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar, ਫਤਿਹਗੜ੍ਹ ਸਾਹਿਬ।